ਤੁਸੀਂ ਜਿੱਦਣ ਆਉਣਾ ਹੁੰਦਾ ਨਾ, ਸਾਨੂੰ ਦੱਸ ਦਿਆ ਕਰੋ, ਅਸੀਂ ਫਿਰ ਆਪਣੀ
ਕਿਵੇਂ?
ਅੱਜ ਆਏ ਆ।
ਹਾਂਜੀ, ਹਾਂਜੀ। ਛੋਲੇ ਭਟੂਰੇ। ਉਹ ਤਾਂ ਸਵੇਰੇ ਸਵੇਰੇ ਆਉਣ ਦਾ ਫਾਇਦਾ ਬਈ। ਅੱਛਾ।
ਆ ਨਹੀਂ ਹੁੰਦੇ ਨਾ ਰੋਡ ਮੌਕੇ ਤੇ ਆ। ਚਲੋ ਅਫਰੀਕਾ।
ਤੇ ਗੋਲਗੱਪੇ ਸ਼ੁਰੂ ਕਰਤੇ?
ਹਾਂਜੀ, ਹਾਂਜੀ।
ਪਾਣੀ ਕਿੱਥੇ ਰੱਖਦੇ?
ਪਾਣੀ
ਕੋਈ ਨਹੀਂ, ਕੋਈ ਨਹੀਂ।
ਅੱਛਾ।
ਤੇ ਉਹ ਬੰਦਾ ਮੈਨੂੰ ਕਹਿੰਦਾ, "ਭਾਈ, ਤੁਸੀਂ ਨਾ ਗਲਤੀ ਕਰਦੇ ਹੋ ਬੋਲਣ ਲੱਗੇ ਨਾ।" ਕੀ? ਕਹਿੰਦਾ, "ਖੁਸ਼ਬੂ ਨੂੰ ਸਮੈਲ ਨਹੀਂ ਕਹਿਣਾ।"
ਅੱਛਾ।
ਕਹਿੰਦਾ, 20 ਮਿੰਟ ਹੋ ਗਿਆ ਤੁਹਾਨੂੰ ਦੇਖ ਕੇ, ਕਹਿੰਦਾ, ਮੈਂ ਤੁਹਾਨੂੰ ਹੁਣ ਸਲਾਹ ਦੇ ਕੇ ਜਾਣੀ ਵੀ ਆਹ ਤੁਹਾਡੀ ਤੁਸੀਂ ਗਲਤ ਬੋਲਦੇ ਆ। ਤੇ
ਓਹਲਾ ਲਾਣ ਕਰਕੇ ਵੀ ਥੋੜ੍ਹਾ ਜਿਹਾ ਨਾ ਫਰਕ ਆ।
ਭਾਈ, ਕੋਕ ਹੈ ਤੁਹਾਡੇ ਕੋਲ? ਓਹੋ।
ਇੱਕ ਭਾਜੀ ਛੋਟਾ ਬੋਰਡ ਬਣਾ ਕੇ ਨਾ, ਇੱਥੇ ਬਾਹਰ ਲਾਓ।
ਹਾਂਜੀ, ਇੱਧਰ ਬਣਿਆ ਪਿਆ ਵਾ, ਲਾਉਂਦੇ ਆ ਉਹਨੂੰ।
ਮੈਂ ਜਦੋਂ ਚਲਾਉਣੀ ਨਾ ਇਹ ਸਟੋਰੀ, ਇਹ ਨਿਊਜ਼ 18 ਪੰਜਾਬ ਤੱਕ ਨੇ ਆ ਜਾਣਾ ਇੱਥੇ, ਕਿਉਂਕਿ ਇਦਾਂ ਦੀਆਂ ਸਪੈਸ਼ਲ ਸਟੋਰੀਆਂ ਲੱਭਦੇ ਆ ਉਹ। ਨਕੋਦਰ ਦੇ ਵਿੱਚ ਖੜ੍ਹੇ ਆ, ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ। ਜੇਕਰ ਗੱਲ ਕਰੀਏ ਤਾਂ ਅੱਜ ਇੱਕ ਤੁਹਾਨੂੰ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕਰਨ ਜਾ ਰਹੇ ਹਾਂ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ ਇੱਕ ਸਿੱਖ ਵੀਰ ਨੇ ਜਿਹੜਾ ਹੈਗਾ ਇੱਕ ਕਾਰਟ ਲਗਾਈ ਹੈਗੀ ਆ, ਉਹਨਾਂ ਦੀ ਵਾਈਫ ਨਾਲ ਆ, ਤੇ ਇੱਕ ਜਿਹੜਾ ਉਹਨਾਂ ਵੱਲੋਂ ਵਿਸ਼ੇਸ਼ ਮੈਸੇਜ, ਜਿਹਦੇ ਕਰਕੇ ਅਸੀਂ ਅੱਜ ਤੁਹਾਨੂੰ ਇਹ ਨਿਊਜ਼ ਦਿਖਾ ਰਹੇ ਹੈਗੇ ਆ। ਨੋਟ ਜਿਹੜਾ ਹੈਗਾ ਵਾ, ਇਹ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਮੰਗੇ ਨੂੰ ਕਹੂੰਗਾ ਕਿ ਲਾਗੇ ਕਰਕੇ ਕੈਮਰਾ ਜ਼ਰੂਰ ਦਿਖਾਵੇ ਕਿ ਨੋਟ ਜਿਹੜਾ ਹੈਗਾ, ਜਪੁਜੀ ਸਾਹਿਬ ਦਾ ਪਾਠ ਮੂੰਹ ਜੁਬਾਨੀ ਸੁਣਾਉਣ ਵਾਲੇ ਬੱਚੇ ਨੂੰ ਜਿਹੜਾ ਬਰਗਰ ਫ੍ਰੀ, ਕਿਉਂਕਿ ਇਹ ਜਿਹੜੇ ਹੈਗੇ ਆ ਪੰਜਾਬੀ ਹੀ ਇਸ ਤਰ੍ਹਾਂ ਦਾ ਲਿਖ ਸਕਦੇ ਆ, ਕਿਉਂਕਿ ਜਿਹੜੇ ਪ੍ਰਵਾਸੀ ਲੋਕ ਹੈਗੇ ਆ, ਉਹਨਾਂ ਨੇ ਵੀ ਆ ਕੇ ਇੱਥੇ ਕੰਮਕਾਰ ਬਹੁਤ ਸ਼ੁਰੂ ਕਰ ਦਿੱਤੇ ਹੈਗੇ ਆ, ਪਰ ਪੰਜਾਬੀ ਜਿਹੜੇ ਹੈਗੇ ਆ ਸਾਡੇ ਬਾਹਰ ਵਿਦੇਸ਼ਾਂ ਨੂੰ ਭੱਜਦੇ ਜਾ ਰਹੇ ਨੇ ਆਪਣੇ ਪੰਜਾਬ ਨੂੰ ਛੱਡ ਕੇ। ਵੀਰ ਜੀ, ਕੀ ਕਹਿਣਾ ਚਾਹੋਗੇ?
ਵੀਰ ਜੀ, ਇਹੀ ਕਹਿਣਾ ਚਾਹੁੰਦੇ ਆ ਕਿ ਜਿੱਦਾਂ ਹੁਣ ਆਪਣੇ ਪੰਜਾਬੀ ਵੀਰ ਜਿਹੜੇ 40-40, 50-50 ਲੱਖ ਰੁਪਇਆ ਲਾ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਤੇ ਡੋਂਕੀਆਂ ਲਾ ਕੇ ਜਾਂਦੇ ਆ, ਤੇ ਉੱਥੇ ਵੀ ਜਾ ਕੇ ਹੁਣ ਕਿੰਨੇ ਕੁ ਮਾੜੇ ਹਾਲਾਤ ਹੋਏ ਹੋਏ ਆ, ਯਾਨੀ ਕਿ ਹਰ ਇੱਕ ਬੰਦਾ ਬੁਰੇ ਹਾਲਾਤਾਂ ਦੇ ਵਿੱਚ ਫਸ ਕੇ ਕੰਮਕਾਰ ਉਹ ਚੀਜ਼ ਨਹੀਂ ਰਹਿ ਗਈ ਹੈਗੀ ਉੱਥੇ ਵੀ ਜੇ ਸੋਚਿਆ ਜਾਵੇ ਤਾਂ। ਤੇ ਇਸ ਕਰਕੇ ਮੈਂ ਉਹਨਾਂ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਪੰਜਾਬ ਆਪਣੀ ਉਹ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈਗੀ। ਜੇ ਆਪਾਂ ਚਾਹੀਏ ਤਾਂ ਇੱਥੇ 10, 5 ਹਜ਼ਾਰ ਜਾਂ 10, 20 ਹਜ਼ਾਰ, ਜਿੰਨਾ ਵੀ ਛੋਟੇ ਤੋਂ ਵੱਡਾ, ਵੱਡੇ ਤੋਂ ਵੱਡਾ ਕੰਮ ਆਪਾਂ ਕਰਨਾ ਚਾਹੁੰਦੇ ਆ, ਤਾਂ ਆਪਾਂ ਇੱਥੇ ਹੀ ਰਹਿ ਕੇ ਕੰਮ ਸਟਾਰਟ ਕਰੀਏ। ਕੋਈ ਵੀ ਕੰਮ ਕਰਾਂਗੇ ਤਾਂ ਉਹਦੇ ਵਿੱਚ ਕਮੀ ਨਹੀਂ ਕਦੀ ਆਵੇਗੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਕੰਮ ਕਰਦੇ?
ਸਾਨੂੰ 6 ਕੁ ਮਹੀਨੇ ਹੋ ਗਏ ਵੀਰੇ।
ਕਿਹੜੀ ਜਗ੍ਹਾ ਤੋਂ ਸਟਾਰਟਿੰਗ ਕੀਤੀ ਸੀ?
ਵੀਰੇ, ਆਪਾਂ ਇੱਥੋਂ ਹੀ ਸਟਾਰਟਿੰਗ ਕੀਤੀ ਆ।
ਤੇ ਪਹਿਲਾਂ ਕਿੱਥੇ ਰਹਿੰਦੇ ਸੀ?
ਆਪਾਂ ਪਹਿਲਾਂ ਯੂਪੀ ਦੇ ਵਿੱਚ ਰਹਿੰਦੇ ਸੀਗੇ, ਅੱਜ ਤੋਂ 10 ਸਾਲ ਪਹਿਲਾਂ, ਲਖੀਮਪੁਰ ਜ਼ਿਲ੍ਹਾ ਆਪਣਾ, ਤੇ 10 ਸਾਲ ਹੋ ਗਏ ਸਾਨੂੰ ਇੱਥੇ ਆਇਆਂ ਨੂੰ। ਤੇ ਯਾਨੀ ਕਿ ਆਪਾਂ ਇੱਥੇ ਆਣ ਕੇ ਗੁਰੂ ਸਿੰਘ ਗੁਰਦੁਆਰਾ ਸਾਹਿਬ ਡਿਊਟੀ ਵੀ ਕਰਦੇ ਆ ਗ੍ਰੰਥੀ ਸਿੰਘ ਦੀ, ਤੇ ਉਹ ਤੋਂ ਉਪਰੰਤ ਫਿਰ ਆਪਾਂ ਥੋੜਾ ਬੜਾ ਇਹ ਕੰਮ ਨਾਲ ਸ਼ੁਰੂਆਤ ਕਰ ਦਿੱਤੀ। ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਕਾਰੋਬਾਰ ਚੱਲ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਆਪਾਂ ਨੂੰ।
ਇੱਕ ਜਿਹੜਾ ਤੁਸੀਂ ਮੈਸੇਜ ਲਿਖਿਆ ਹੈਗਾ, ਜਪੁਜੀ ਸਾਹਿਬ ਦਾ ਪਾਠ ਮੂੰਹ ਜ਼ਬਾਨੀ ਸੁਣਾਉਣ ਵਾਲੇ ਬੱਚੇ ਨੂੰ ਜਿਹੜਾ ਬਰਗਰ ਫ੍ਰੀ, ਇਹ ਕਿੱਦਾਂ ਮਨ ਚ ਆ ਗਿਆ ਕਿ ਇਹ ਚੀਜ਼ ਲਿਖੀ ਜਾਵੇ?
ਇਹ ਮਨ 'ਚ ਇਸ ਕਰਕੇ ਆ ਗਿਆ ਵੀਰੇ, ਜਿੱਦਾਂ ਹੁਣ ਗਾਂਹ ਆਉਣ ਵਾਲੀ ਪੀੜ੍ਹੀ ਆ ਜਿਹੜੀ ਨਸ਼ਿਆਂ ਦੇ ਨਾਲ ਜ਼ਿਆਦਾ, ਨਸ਼ਿਆਂ ਦੇ ਵਿੱਚ ਡੁੱਬ ਕੇ ਜ਼ਿਆਦਾ ਕੰਮ ਖਰਾਬ ਹੋ ਰਿਹਾ, ਤੇ ਕਿਉਂ ਨਾ ਅਸੀਂ ਇਸ ਚੀਜ਼ ਸੋਚੀ ਹੈ ਕਿ ਜਿੱਦਾਂ ਛੋਟੇ ਬੱਚੇ ਆ ਜਿਹੜੇ, ਉਹ ਥੋੜਾ ਜਿਹਾ ਲਾਲਚ ਦੇ ਵਿੱਚ ਆਣ ਕੇ ਆਪਾਂ ਜਿੱਧਰ ਨੂੰ ਬੱਚੇ ਨੂੰ ਲਾਵਾਂਗੇ ਉਧਰ ਨੂੰ ਬੱਚਾ ਲੱਗ ਸਕਦਾ ਵਾ। ਇਸ ਕਰਕੇ ਆਪਾਂ ਇਸੇ ਨੋਟ ਨੂੰ ਲਿਖ ਦਿੱਤਾ ਵੀ ਜਪੁਜੀ ਸਾਹਿਬ ਦੇ ਬਹਾਨੇ ਦੇ ਨਾਲ ਬੱਚਾ ਜਿਹੜਾ ਵਾ ਬਰਗਰ ਫ੍ਰੀ ਦੇ ਨਾਲ ਸਮਝ ਮੰਨ ਕੇ ਚੱਲ ਕਰਕੇ ਵੀ ਆਪਾਂ ਨੂੰ ਸੁਣਾਵੇਗਾ ਜਪੁਜੀ ਸਾਹਿਬ ਦਾ ਪਾਠ, ਬਾਣੀ ਦੇ ਨਾਲ ਜੁੜੇਗਾ, ਤਾਂ ਬਹੁਤ ਵਧੀਆ ਉਪਰਾਲਾ ਹੋਊਗਾ ਜੇ ਬੱਚਾ ਹੌਲੀ ਹੌਲੀ ਬਾਣੀ ਦੇ ਨਾਲ ਜੁੜਦਾ ਰਹੂਗਾ।
ਕਿੰਨਾ ਕੁ ਇਹਦੇ ਜਿਹੜਾ ਬੈਨੀਫਿਟ ਮਿਲ ਰਿਹਾ, ਕਿੰਨੇ ਕੁ ਬੱਚੇ ਆ ਜਾਂਦੇ ਆ ਜਪੁਜੀ ਸਾਹਿਬ ਸੁਣਾ ਕੇ ਜਿਹੜਾ ਬਰਗਰ ਖਾ ਕੇ ਜਾਂਦੇ ਆ?
ਜਪੁਜੀ ਸਾਹਿਬ ਦਾ ਪਾਠ ਸੁਣਾਉਣ ਵਾਲੇ ਬੱਚੇ ਦੂਜੇ ਤੀਜੇ ਦਿਨ ਜਾਂ ਕਦੀ ਰੋਜ਼ ਵੀ ਆ ਜਾਂਦੇ, ਇੱਕ ਦੋ ਬੱਚੇ, ਦੋ ਤਿੰਨ ਬੱਚੇ ਇਦਾਂ ਆ ਜਾਂਦੇ ਆ।
ਜੇ ਗੱਲ ਕਰੀਏ ਤਾਂ ਸਾਥ ਕਿਹਦਾ ਕਿਹਦਾ ਮਿਲ ਰਿਹਾ ਇਸ ਕੰਮ ਦੇ ਵਿੱਚ?
ਸਾਥ ਪਰਿਵਾਰ ਦਾ ਬਹੁਤ ਜ਼ਿਆਦਾ ਮਿਲ ਰਿਹਾ ਵਾ। ਪਰਿਵਾਰ ਦੇ ਨਾਲ ਹੀ ਆਪਾਂ ਰਲ ਕੇ ਇਹ ਕੰਮ ਸਟਾਰਟ ਕੀਤਾ ਸੀਗਾ, ਸਲਾਹ ਕਰਕੇ ਸਾਰਾ ਕੰਮ ਆਪਾਂ ਸਟਾਰਟ ਕੀਤਾ। ਅੱਜ ਵੀ ਪਰਿਵਾਰ ਮੋਢੇ ਨਾਲ ਮੋਢਾ ਲਾ ਕੇ ਖੜਾ ਵਾ ਤੇ ਤਾਂ ਹੀ ਆਪਾਂ ਇਹ ਕੰਮ ਦੇ ਵਿੱਚ ਕਾਮਯਾਬ ਹੋਏ ਹਾਂ।
ਕਿਉਂਕਿ ਦੇਖਦੇ ਪਏ ਆ ਭਾਬੀ ਜੀ ਵੀ ਲਗਾਤਾਰ ਤੁਹਾਡੇ ਨਾਲ ਜਿਹੜਾ ਸਾਥ ਦੇ ਰਹੇ ਹੈਗੇ ਆ, ਤੁਸੀਂ ਵੀ ਜਿਹੜਾ ਹੈਗਾ ਆਪਣਾ ਕੰਮ ਕਰ ਰਹੇ ਹੈਗੇ।
ਸਭ ਤੋਂ ਵੱਧ ਕੇ ਸਾਥ ਉਹਨਾਂ ਦਾ ਹੀ ਆ, ਸਭ ਤੋਂ ਵੱਧ ਕੇ ਸਾਥ ਉਹੀ ਦੇ ਰਹੇ ਆ, ਉਹੀ ਸਭ ਤੋਂ ਜ਼ਿਆਦਾ ਕੰਮ ਕਰ ਰਹੇ ਆ। ਮੈਂ ਤਾਂ ਚਲੋ ਨਾਲ ਥੋੜਾ ਬੜਾ ਸਾਥ ਦੇ ਰਿਹਾ, ਬਾਕੀ ਸਾਰਾ ਕੰਮ ਉਹਨਾਂ ਦੇ ਸਿਰ ਤੇ ਹੀ ਆ ਜੀ।
ਕੀ ਕੀ ਆਈਟਮ ਸ਼ੁਰੂ ਕੀਤੀ ਹੋਈ ਹੈ?
ਆਈਟਮ ਵੀਰੇ ਬਰਗਰ ਆ ਦੋ ਤਿੰਨ ਤਰੀਕੇ ਦੇ, ਟਿੱਕੀ ਆ, ਮਨਚੂਰੀਅਨ ਵਗੈਰਾ ਵਾ, ਦਹੀਂ ਭੱਲੇ ਆ, ਗੋਲ ਗੱਪੇ ਆ, ਲੱਸੀ ਆ ਦੋ ਤਰੀਕੇ ਦੀ, ਮਿੱਠੀ ਵੀ ਆ, ਖੱਟੀ ਵੀ ਆ, ਤੇ ਬਾਕੀ ਆਪਣੇ ਛੋਲੇ ਭਟੂਰੇ ਆ, ਛੋਲੇ ਪੂੜੀ ਆ, ਕੜ੍ਹੀ ਰਾਜਮਾ ਵਾ, ਰਾਜਮਾ ਚੌਲ ਆ ਤੇ ਕੜ੍ਹੀ ਚੌਲ ਆ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲਾਉਂਦੇ ਇਹ?
ਵੀਰੇ, ਆਪਾਂ ਆ ਜਾਂਦੇ 11 ਕੁ ਵਜੇ ਆ ਜਾਈਦਾ ਵਾ, ਸ਼ਾਮ ਨੂੰ 9 ਕੁ ਵਜੇ ਤੱਕ।
ਜਿਹੜਾ ਇਹ ਕਾਰਟ ਹੈਗੀ ਆ ਇੱਕ, ਮੇਰੇ ਨਾਲ ਗੁਰਪ੍ਰੀਤ ਭਾਜੀ ਹੋਣੀ ਵੀ ਅੱਜ। ਗੁਰਪ੍ਰੀਤ ਭਾਜੀ, ਇਹ ਪਹਿਲਾਂ ਤਾਂ ਅਸੀਂ ਤੁਹਾਡਾ ਵੀ ਧੰਨਵਾਦ ਕਰਾਂਗੇ ਜਿਹੜਾ ਤੁਸੀਂ ਅੱਜ ਇਹ ਸਾਨੂੰ ਇੱਥੇ ਤੱਕ ਜਿਹੜਾ ਹੈਗਾ ਇਸ ਨਿਊਜ਼ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਅਸੀਂ ਇੱਥੋਂ ਲੰਘੀ ਦਾ ਬਹੁਤ ਜ਼ਰੂਰ ਆ, ਪਰ ਕਈ ਵਾਰੀ ਬੰਦੇ ਦਾ ਧਿਆਨ ਨਹੀਂ ਜਾਂਦਾ, ਕਿਉਂਕਿ ਤੁਸੀਂ ਤਾਂ ਫੂਡ ਕਰਦੇ ਹੈਗੇ, ਇਸ ਕਰਕੇ ਤੁਹਾਡਾ ਜ਼ਿਆਦਾ ਧਿਆਨ ਇਹਨਾਂ ਚੀਜ਼ਾਂ ਵੱਲ ਜਾਂਦਾ ਹੈਗਾ। ਤੇ ਕੀ ਕਹਿਣਾ ਚਾਹੋਗੇ, ਜਿਹੜਾ ਇੱਕ ਜਪੁਜੀ ਸਾਹਿਬ ਦਾ ਪਾਠ ਮੂੰਹ ਜੁਬਾਨੀ ਸੁਣਾਉਣ ਵਾਲੇ ਬੱਚੇ ਨੂੰ ਜਿਹੜਾ ਬਰਗਰ ਫ੍ਰੀ, ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ?
ਭਾਜੀ, ਅਸਲ 'ਚ ਗੱਲ ਮੇਨ ਹੈ, ਇੱਕ ਨਾ ਵਧੀਆ ਉਪਰਾਲਾ ਆ, ਕਿਉਂਕਿ ਬੱਚਿਆਂ ਨੂੰ ਇੱਕ ਅੱਜ ਦੇ ਟਾਈਮ ਦੇ ਵਿੱਚ ਨਾ ਕੁਛ ਨਾ ਕੁਛ ਲਾਲਚ ਜਾਂ ਕੁਛ ਨਾ ਕੁਛ ਕਹਿ ਲਈਏ, ਇੱਕ ਹਲਕੀ ਫੁਲਕੀ ਟਰੀਟ ਕਹਿ ਲਈਏ ਨਾ, ਵੀ ਜੇ ਆਪਾਂ ਸਿੱਖੀ ਧਰਮ ਨਾਲ ਜੋੜਨ ਲਈ ਆਪਾਂ ਇਹ ਚੀਜ਼ ਛੋਟੇ ਛੋਟੇ ਉਪਰਾਲੇ ਕਰੀਏ ਤਾਂ ਮੈਨੂੰ ਲੱਗਦਾ ਬਹੁਤ ਵਧੀਆ। ਪਰ ਅੱਜ ਦੇ ਟਾਈਮ ਦੇ ਵਿੱਚ ਉਲਟਾ ਕੀ ਹੁੰਦਾ, ਜਿਹੜਾ ਸਿੱਖੀ ਧਰਮ ਦਾ ਪ੍ਰਚਾਰ ਕਰ ਰਿਹਾ ਉਹਨੂੰ ਲੋਕ ਜ਼ਿਆਦਾ ਟਾਰਗੇਟ ਕਰਦੇ ਆ, ਜਿਵੇਂ ਰੀਸੈਂਟਲੀ ਹੋ ਰਿਹਾ ਹੈ ਨਾ। ਪਰ ਮੇਨ ਚੀਜ਼ ਗੱਲ ਇੱਥੇ ਇਹ ਆਉਂਦੀ ਆ ਵੀ ਜਿਹੜੇ ਸਾਡੇ ਪੰਜਾਬੀ ਭਰਾ ਨੇ, ਜਿਵੇਂ ਭਰਾ ਗ੍ਰੰਥੀ ਸਿੰਘ ਆ, ਇਹਨੇ ਆਪਣੀ ਗ੍ਰੰਥੀ ਸਿੰਘ ਤੋਂ ਇਲਾਵਾ ਵੀ ਆਪਣਾ ਕੰਮ ਸ਼ੁਰੂ ਕੀਤਾ, ਜਿਹਦੇ ਨਾਲ ਇਹ ਹੁਣ ਆਪਣਾ ਵਧੀਆ ਜੋ ਰੁਜ਼ਗਾਰ ਬਾਈ ਕਰ ਰਿਹਾ। ਸਭ ਤੋਂ ਵੱਡੀ ਗੱਲ ਇਹ ਆ ਵੀ ਸਾਡੇ ਪੰਜਾਬੀ ਭਰਾਵਾਂ ਨੇ ਹੁਣ ਸ਼ਰਮ ਚੱਕ ਲਈ, ਠੀਕ ਹੈ ਜੀ, ਕੰਮ ਕਰਨ ਦੀ। ਜਿਹੜੇ ਕੰਮ ਇੱਕ ਟਾਈਮ ਪ੍ਰਵਾਸੀ ਮਜ਼ਦੂਰ ਕਰ ਰਹੇ ਸੀਗੇ, ਅੱਜ ਉਹੀ ਲੋਕ, ਉਹੀ ਪੰਜਾਬੀ ਕੰਮ ਸਟਾਰਟ ਕਰ ਚੁੱਕੇ ਨੇ ਤੇ ਵਧੀਆ ਅਰਨਿੰਗ ਕਮਾ ਰਹੇ ਨੇ। ਨਕੋਦਰ ਦੇ ਆਲੇ ਦੁਆਲੇ ਤੁਸੀਂ ਗੇੜੀ ਮਾਰ ਲਓ, ਤੁਹਾਨੂੰ ਕਿਤੇ ਵੀ ਪੰਜਾਬੀ ਬੰਦੇ ਦਾ ਜਗ੍ਹਾ ਖਾੜਾ ਕੋਈ ਮਿਲਦਾ ਨਹੀਂ। ਅੱਜ ਕੁਲਚੇ, ਚਾਟ ਤੇ ਦੇਸੀ ਖਾਣਾ, ਮਤਲਬ ਜਿਹੜੀ ਚੀਜ਼ ਮਰਜ਼ੀ ਲੱਭ ਲਓ ਤੁਸੀਂ ਨਕੋਦਰ ਦੇ ਵਿੱਚੋਂ, ਪੰਜਾਬੀ ਬੰਦੇ ਲੱਗੇ ਹੋਏ ਨੇ ਇਸ ਟਾਈਮ।
ਕਿਉਂਕਿ ਪਹਿਲਾਂ ਗੁਰਪ੍ਰੀਤ ਜੀ ਇੱਕ ਦੇਖਣ ਚ ਆਉਂਦਾ ਸੀ ਕਿ ਵਿਦੇਸ਼ਾਂ ਨੂੰ ਲੋਕ ਭੱਜਦੇ ਸੀਗੇ, ਪੰਜਾਬੀ ਲੋਕ ਸਾਡੇ ਜਿਹੜੇ ਸੀਗੇ ਕੰਮ ਆਪਣੇ ਛੱਡ ਕੇ ਇੱਥੋਂ ਵਿਦੇਸ਼ਾਂ ਨੂੰ ਭੱਜ ਜਾਂਦੇ ਸੀ। 50-50 ਲੱਖ ਰੁਪਈਆ ਵੀ ਖਰਚ ਕੀਤਾ, ਬਾਅਦ ਦੇ ਵਿੱਚ ਫੇਰ ਅਮਰੀਕਾ ਤੋਂ ਡਿਪੋਰਟ ਹੋ ਕੇ ਜਦੋਂ ਫੇਰ ਪੰਜਾਬ ਆ ਗਏ। ਹੁਣ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਮਾਹੌਲ ਦੇ ਨਾਲ ਜਿਹੜਾ ਹੈਗਾ ਪ੍ਰਵਾਸੀ ਲੋਕਾਂ ਨੂੰ ਵੀ ਫਰਕ ਪਵੇਗਾ?
ਬਈ ਦੇਖੋ, ਪ੍ਰਵਾਸੀ ਜਿਹੜੇ ਕੰਮ ਕਰ ਰਹੇ ਨੇ ਉਹ ਆਪਣਾ ਕਰੀ ਜਾ ਰਹੇ ਨੇ। ਗੱਲ ਇਹ ਸੀਗੀ ਵੀ ਉਹਨਾਂ ਪ੍ਰਵਾਸੀਆਂ ਦੇ ਵਿੱਚ ਪੰਜਾਬੀ ਬੰਦਾ ਕਿਵੇਂ ਐਡ ਹੋਵੇ, ਕਿਉਂਕਿ ਸਭ ਤੋਂ ਜ਼ਰੂਰੀ ਇਹ ਸੀ। ਹੁਣ 10 ਰੇਹੜੀਆਂ ਇੱਕ ਭਈਆਂ ਦੀਆਂ ਹੁੰਦੀਆਂ ਜਾਂ ਪ੍ਰਵਾਸੀਆਂ ਦੀਆਂ ਹੁੰਦੀਆਂ ਲੈ ਲਈਏ, ਉਹਨਾਂ ਵਿੱਚ ਇੱਕ ਬੰਦਾ ਪੰਜਾਬੀ ਕਿਤੇ ਖੜਦਾ ਸੀ ਨਾ, ਤਾਂ ਲੋਕ ਉਹਨੂੰ, ਜਿਹੜੇ ਉਹੀ ਪ੍ਰਵਾਸੀ ਸੀਗੇ, ਉਹਨੂੰ ਬੜੀ ਨਿਗਾਹ ਨਾਲ ਦੇਖਦੇ ਸੀਗੇ। ਅੱਜ ਇੱਕ ਟਾਈਮ ਇਦਾਂ ਦਾ ਹੋ ਗਿਆ, ਹੁਣ ਪੰਜਾਬੀਆਂ ਦੀ ਰੇਹੜੀਆਂ ਜ਼ਿਆਦਾ ਹੋ ਗਈਆਂ ਤੇ ਪ੍ਰਵਾਸੀ ਉੱਥੇ ਘਟ ਗਏ।
ਇਹਦਾ ਮਤਲਬ ਪੰਜਾਬ ਪੰਜਾਬੀਆਂ ਦਾ ਹੋ ਗਿਆ ਆ।
ਹੋ ਗਿਆ ਆ। ਅਸਲ ਦੇ ਵਿੱਚ ਗੱਲ ਇਹ ਆ ਕਿ ਹੁਣ ਪੰਜਾਬੀਆਂ ਨੇ ਸ਼ਰਮ ਲਾਹਤੀ ਕੰਮ ਤੋਂ। ਹੁਣ ਕੋਈ ਵੀ ਕੰਮ ਹੋਵੇ, ਛੋਟਾ ਵੱਡਾ ਕੋਈ ਨਹੀਂ ਹੁੰਦਾ, ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਜਿਹੜਾ ਜਿੱਥੋਂ ਰੋਜੀ ਰੋਟੀ ਕਮਾ ਰਹੇ ਨਾ, ਉਹ ਸਭ ਤੋਂ ਵੱਡਾ ਕੰਮ ਉਹੀ ਹੈ। ਤੇ ਇਸ ਟਾਈਮ ਸਾਡੇ ਪੰਜਾਬੀਆਂ ਨੇ ਉਹ ਹੁਣ ਦੱਸ ਦਿੱਤਾ ਪੂਰੇ ਪੰਜਾਬ 'ਚ। ਤੁਸੀਂ ਹੁਣ ਨਕੋਦਰ ਦੀ ਗੱਲ ਕਰਦੇ, ਮੈਂ ਪੂਰੇ ਪੰਜਾਬ 'ਚ ਸ਼ੂਟ ਕਰ ਰਿਹਾ ਤੇ ਬਹੁਤ ਪੰਜਾਬੀਆਂ ਨੇ ਆਪਣੇ ਕੰਮ ਸ਼ੁਰੂ ਕਰਤੇ ਬਾਈ ਜੀ, ਤੇ ਪੂਰੇ ਸਿਰੇ ਦੇ।
ਇਹ ਬਹੁਤ ਵਧੀਆ ਮੈਸੇਜ ਆ ਰਿਹਾ, ਕਿਉਂਕਿ ਪੰਜਾਬੀ ਜਿਹੜੇ ਸੀਗੇ ਪਹਿਲਾਂ ਵਿਦੇਸ਼ਾਂ ਨੂੰ ਭੱਜਦੇ ਸੀ, ਪਰ ਹੁਣ ਜਿਹੜਾ ਹੈਗਾ ਵਾ ਪੰਜਾਬੀਆਂ ਨੇ ਜਿਹੜਾ ਹੈਗਾ ਫਿਰ ਪੰਜਾਬ ਸਾਂਭ ਲਿਆ। ਅਸੀਂ ਇਹ ਕਵਾਂਗੇ ਤਾਂ ਕਿਉਂਕਿ ਪੰਜਾਬੀਆਂ ਦਾ ਸਾਥ ਜ਼ਰੂਰ ਦਿਓ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।